ਕੋਰਟ ਕੰਪਲੈਕਸ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਦੱਸ ਦਈਏ ਕਿ ਰੂਪਨਗਰ ਅਤੇ ਸ੍ਰੀ ਅਨੰਦਪੁਰ ਸਾਹਿਬ ਦੇ ਕੋਰਟ ਕੰਪਲੈਕਸਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹੜਕੰਪ ਮਚਿਆ। ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਅ, ਸੈਸ਼ਨ ਕੋਰਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਆਉਂਦੀ ਹੈ। ਅਧਿਕਾਰਕ ਈਮੇਲ ਆਈਡੀ ਦੇ ਉੱਤੇ ਧਮਕੀ ਭਰਿਆ ਮੇਲ ਪ੍ਰਾਪਤ ਹੋਇਆ ਹੈ, ਜਿਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਨੂੰ ਅਲਰਟ ਕਰਕੇ ਦੋਵਾਂ ਥਾਵਾਂ ਤੇ ਕੋਰਟਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। ਤਾਂ ਸਵੇਰ ਦੇ ਸਮੇਂ ਕੋਰਟ ਦੇ ਵਿੱਚ ਜਿੱਥੇ ਵਕੀਲ ਕਰਮਚਾਰੀ ਮੌਜੂਦ ਸਨ, ਮੁਕੱਦਮਾ ਲੜਨ ਦੇ ਲਈ ਲੋਕ ਜਿਹੜੇ ਪਹੁੰਚੇ ਹੋਏ ਸਨ, ਜੱਜ ਸਾਹਿਬਾਨ ਪਹੁੰਚੇ ਸਨ, ਤਾਂ ਉਹਨਾਂ ਨੂੰ ਮੌਕੇ ਤੇ ਸੁਰੱਖਿਅਤ ਬਾਹਰ ਕੱਢਿਆ ਗਿਆ। ਪੰਜਾਬ ਪੁਲਿਸ ਦੀਆਂ ਟੀਮਾਂ, ਐਂਟੀ ਸਟੋਬਾਸ ਤੇ ਬੰਬ ਨਿਰੋਧਕ ਦਸਤੇ ਮੌਕੇ ਤੇ ਪਹੁੰਚ ਜਾਂਦੇ ਨੇ। ਡੀਐਸਪੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਧਮਕੀ ਵਾਲੀ ਈਮੇਲ ਮਿਲਦੀ ਹੈ, ਜਿਸ ਤੋਂ ਬਾਅਦ ਹੁਣ ਵੱਖ-ਵੱਖ ਐਂਗਲਸ ਤੋਂ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਤੱਕ ਤਾਂ ਕਿਸੇ ਵੀ ਸ਼ੱਕੀ ਚੀਜ਼ ਦੀ ਪੁਸ਼ਟੀ ਨਹੀਂ ਹੋ ਪਾਈ ਹੈ। ਤਾਂ ਸੁਰੱਖਿਆ ਵਿਵਸਥਾ ਕੜੀ ਕਰ ਦਿੱਤੀ ਗਈ ਹੈ ਤੇ ਹਾਲਾਤਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ।
ਥ੍ਰੈਟ ਆਈ ਹੈ ਜੀ। ਜਿੰਨੇ ਵੀ ਸੀਗਾ ਸਾਰਾ ਸਟਾਫ, ਸਾਰੇ ਵਕੀਲ ਔਰ ਸਾਰੇ ਜੋ ਵੀ ਕਲਾਇੰਟ ਆ, ਉਹ ਫੋਰਸ ਲਾ ਕੇ ਬਾਹਰ ਕੱਢ ਦਿੱਤੇ। ਜੱਜ ਸਾਹਿਬ ਆਪ ਕੱਢ ਰਹੇ ਆ। ਬਾਕੀ ਦੇਖਦੇ ਆ ਥੋੜੀ ਦੇਰ ਤੱਕ ਕਿਆ ਹੁੰਦਾ।
ਕਿੱਦਾਂ ਦੀ ਥ੍ਰੈਟ ਦੱਸ ਰਹੇ ਹੋ?
ਕਹਿੰਦੇ ਬੰਬ ਦੀ ਥ੍ਰੈਟ ਹੈ, ਕਹਿੰਦੇ ਕੋਈ ਬੰਬ ਹੈ ਕੋਈ ਤੇ ਰੋਪੜ ਪੁਲਿਸ ਸਾਰੀ ਆ ਚੁੱਕੀ ਹੈ ਟਾਈਮ ਤੇ।
ਵੀ ਇੱਕ ਇਹ ਬੰਬ ਬੰਬ ਰੱਖਿਆ ਵੀ ਉਡਾ ਲਾਂਗੇ ਕੋਰਟ ਨੂੰ।